ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ singhprince ਤੇ ਅੱਜ ਆਪਾਂ ਤੁਹਾਨੂੰ ਵਲੌਗ ਦਿਖਾਵਾਂਗੇ। ਅਸੀਂ ਜਾ ਰਹੇ ਹਾਂ ਜੀ baba vadbhag singh ji ਦੇ ਦਰਸ਼ਨ ਕਰਨ ਤੇ ਗੱਡੀ ਕਰਾਈ, ਸੰਡੇ ਦਾ ਦਿਨ ਸੀਗਾ ਤੇ ਅਸੀਂ ਚੱਲੇ ਘਰੋਂ ਤੇ ਅਸੀਂ ਪਹੁੰਚ ਗਏ ਪਹਾੜਾਂ ਦੇ ਵਿੱਚ। ਹੁਸ਼ਿਆਰਪੁਰ ਟੱਪੇ ਹਾਂ ਤੇ ਪਹਾੜੀਆਂ ਸ਼ੁਰੂ ਹੋ ਗਈਆਂ। ਦ੍ਰਿਸ਼ ਬਹੁਤ ਵਧੀਆ ਸੀਗਾ, ਵਿਊ ਬਹੁਤ ਸੋਹਣਾ ਸੀ। ਇਹ ਥੋੜ੍ਹੇ ਥੋੜ੍ਹੇ ਬੱਦਲ ਵੀ ਬਣੇ ਹੋਏ ਸਨ, ਮੌਸਮ ਵੀ ਵਧੀਆ ਸੀ। ਇਸ ਕਰਕੇ ਅਸੀਂ ਸੋਚਿਆ ਕਿ ਐਤਵਾਰ ਦਾ ਦਿਨ ਵੀ ਸੀਗਾ, ਛੁੱਟੀ ਸੀ ਤੇ ਅਸੀਂ ਅੱਜ ਜਾ ਕੇ ਬਾਬਾ ਜੀ ਦੇ ਦਰਸ਼ਨ ਕਰਕੇ ਆਈਏ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ ਬਾਬਾ ਜੀ ਦਾ ਦਰਬਾਰ ਤੇ ਰਸਤਾ। ਰਾਹ 'ਚ ਵਿਊ ਚੈੱਕ ਕਰੋ। ਰਾਹ 'ਚ ਸਾਨੂੰ ਮੌਂਕੀ ਵੀ ਨਜ਼ਰ ਆਏ ਤੇ ਗੱਡੀ ਵਾਲਾ ਦੱਬੀ ਜਾ ਰਿਹਾ ਸੀ ਗੱਡੀ, ਉਹਨੂੰ ਸੀਗਾ ਵੀ ਜਲਦੀ ਜਲਦੀ ਪਹੁੰਚ ਜਾਈਏ ਤੇ ਅਸੀਂ ਸ਼ਾਮ ਤੱਕ ਵਾਪਸ ਵੀ ਆਉਣਾ ਸੀ। ਇਸ ਲਈ ਗੱਡੀ ਵਾਲਾ ਥੋੜ੍ਹੀ ਜਿਹੀ ਤੇਜ਼ ਚਲਾ ਰਿਹਾ ਸੀ ਤੇ ਅਸੀਂ ਪਹੁੰਚ ਗਏ ਜੀ ਧੌਲੀ ਧਾਰ। ਅਸੀਂ ਸੋਚਿਆ ਵੀ ਪਹਿਲਾਂ ਧੌਲੀ ਧਾਰ ਦੇ ਦਰਸ਼ਨ ਕਰਦੇ ਹਾਂ, ਉੱਥੇ ਇਸ਼ਨਾਨ ਪਾਣੀ ਕਰਦੇ ਹਾਂ, ਫਿਰ ਅਸੀਂ ਜਾਵਾਂਗੇ ਬਾਬਾ ਜੀ ਦੇ ਦਰਬਾਰ, baba vadbhag singh ji ਦੇ ਦਰਬਾਰ ਦਰਸ਼ਨ ਕਰਨ ਡੇਰੇ। ਲਓ ਜੀ, ਅਸੀਂ ਪਹੁੰਚ ਗਏ ਹਾਂ ਧੌਲੀ ਧਾਰ। ਇੱਥੇ ਅਸੀਂ ਕਰਾਏ ਜੋੜੇ ਜਮ੍ਹਾਂ ਤੇ ਸਾਡੀ ਪੂਰੀ ਫੈਮਿਲੀ ਤੇ ਸਾਡੀ ਪੂਰੀ ਫੈਮਿਲੀ ਨੇ ਜੋੜੇ ਜਮ੍ਹਾਂ ਕਰਾਏ ਤੇ ਅਸੀਂ ਰੈਡੀ ਹੋ ਗਏ ਅੰਦਰ ਜਾਣ ਵਾਸਤੇ। ਇਸ਼ਨਾਨ ਪਾਣੀ ਕੀਤਾ, ਉਸ ਤੋਂ ਬਾਅਦ ਅਸੀਂ ਮੱਥਾ ਟੇਕਣ ਲਈ ਉਹ ਲਾਈਨਾਂ ਜਿਹੀਆਂ ਬਣੀਆਂ ਹੋਈਆਂ ਸੀ, ਉਸ ਦੇ ਵਿੱਚ ਅਸੀਂ ਪੂਰੀ ਫੈਮਿਲੀ ਜਾ ਰਹੇ ਹਾਂ। ਤੇ ਵੈਸੇ ਰੱਖੜ ਪੁੰਨਿਆ ਤੇ ਹੋਲੇ ਮਹੱਲੇ 'ਤੇ ਬਹੁਤ ਜ਼ਿਆਦਾ ਰਸ਼ ਹੁੰਦਾ, ਇਸ ਲਈ ਆ ਗਰਿੱਲਾਂ ਵਗੈਰਾ ਲਗਾਈਆਂ ਗਈਆਂ ਨੇ ਕਿ ਰਸ਼ ਦੇ ਵਿੱਚ ਇੱਦਾਂ ਆਸਾਨੀ ਹੁੰਦੀ ਆ, ਭਗਦੜ ਨਹੀਂ ਮੱਚਦੀ। ਤੇ ਆਪਾਂ ਹੁਣ ਜਾ ਰਹੇ ਹਾਂ ਜੀ ਧੌਲੀ ਧਾਰ ਇਸ਼ਨਾਨ। ਇੱਥੇ ਇਸ਼ਨਾਨ ਕਰਦੇ ਦੇਖੋ, ਉੱਪਰੋਂ ਪਾਣੀ ਆ ਰਿਹਾ, ਬਹੁਤ ਸੋਹਣਾ ਸਿਸਟਮ ਬਣਾਇਆ ਹੋਇਆ ਇਹਨਾਂ ਨੇ। ਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਜੀ ਧੌਲੀ ਧਾਰ, ਉੱਥੇ ਮੱਥਾ ਟੇਕਣ। ਤੁਹਾਨੂੰ ਵੀ, ਤੁਸੀਂ ਵੀ ਚੈੱਕ ਕਰੋ ਜੀ। ਆ ਇੱਥੇ ਘੰਟੀ ਸੀ, ਘੰਟੀ ਅਸੀਂ ਵਜਾਈ, ਆ ਵਜਾਈ ਘੰਟੀ ਮੈਂ ਤੇ ਅੱਗੇ ਚੱਲੇ। ਅੱਗੇ veer nahar singh ji ਦੀ ਜਗ੍ਹਾ ਹੈ ਜੀ, ਉੱਥੇ ਅਸੀਂ ਮੱਥਾ ਟੇਕਣ ਜਾ ਰਹੇ ਹਾਂ।
ਨਿਸ਼ਾਨ ਸਾਹਿਬ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕੀਤੇ। ਅਸੀਂ ਆਪਣਾ ਪ੍ਰਸ਼ਾਦ ਪਾਣੀ ਲਿਆ ਜੋ ਵੀ ਲੈਣਾ ਸੀ ਅਤੇ ਅਸੀਂ ਜਾ ਹੁਣ ਅੱਗੇ ਵਧੇ। ਥੋੜ੍ਹਾ ਜਿਹਾ ਰਸ਼ ਸੀ, ਜ਼ਿਆਦਾ ਰਸ਼ ਨਹੀਂ ਸੀ ਕਿਉਂਕਿ ਖੁੱਲ੍ਹਾ ਦਿਨ ਸੀ, ਸੰਡੇ ਸੀਗਾ, ਪਰ ਥੋੜ੍ਹਾ ਜਿਹਾ ਰਸ਼ ਹੈਗਾ ਸੀ। ਇੰਨਾ ਕੁ ਤਾਂ ਰਸ਼ ਹੁੰਦਾ ਹੀ ਹੈ ਜੀ ਹਰੇਕ ਪਾਸੇ। ਲਓ ਜੀ, ਅੰਦਰ ਆ ਗਏ ਆਪਾਂ। ਇੱਥੇ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਅਤੇ ਉਹ ਜਿਹੜੇ ਬਾਬਾ ਜੀ ਬੈਠੇ ਹੋਏ ਸਾਹਮਣੇ, ਉਹਨਾਂ ਨੇ ਕਿਹਾ ਵੀਡੀਓ ਨਹੀਂ ਬਣਾਉਣੀ, ਇੱਥੇ ਅਲਾਊਡ ਨਹੀਂ ਹੈ। ਮੈਂ ਫਿਰ ਵੀ ਥੋੜ੍ਹੀ ਬਹੁਤੀ ਬਣਵਾਈ ਅਤੇ ਇੱਥੇ ਮੱਥਾ ਟੇਕ ਕੇ ਉਹ ਚਿਮਟਾ ਮਾਰਦੇ ਨੇ ਪਿੱਠ ਦੇ ਉੱਤੇ। ਚਲੋ ਜੀ, ਇੱਥੋਂ ਦਰਸ਼ਨ ਕੀਤੇ, ਅਸੀਂ ਨਿਕਲੇ ਹੁਣ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ ਜਾਣ ਲਈ। ਉਹ ਵਿਊ ਚੈੱਕ ਕਰੋ। ਉੱਥੋਂ ਗੱਡੀ 'ਚ ਬਹਿ ਕੇ ਅਸੀਂ ਨਿਕਲ ਗਏ ਜੀ ਬਾਬਾ ਜੀ ਦੇ ਦਰਬਾਰ ਜਾਣ ਵਾਸਤੇ। ਲਓ ਜੀ, ਸਾਡੀ ਪੂਰੀ ਫੈਮਿਲੀ ਬੈਠੀ ਅਤੇ ਅਸੀਂ ਚੱਲੇ। ਲਓ ਜੀ, ਦੇਖੋ ਸਾਡੀ ਫੈਮਿਲੀ ਬੈਠੀ ਹੋਈ ਹੈ, ਬਾਹਰ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਅਤੇ ਅਸੀਂ ਚੱਲੇ ਹਾਂ। ਦੇਖੋ, ਡਰਾਈਵਰ ਨੇ ਫਿਰ ਗੱਡੀ ਦੱਬ ਦਿੱਤੀ। ਲਓ ਜੀ, ਵਿਊ ਚੈੱਕ ਕਰੋ, ਇੱਕ ਪਾਸੇ ਖਾਈ, ਦੂਜੇ ਪਾਸੇ ਪਹਾੜੀ, ਬਹੁਤ ਸੋਹਣਾ ਵਿਊ। ਲਓ ਜੀ, ਅਸੀਂ ਪਹੁੰਚ ਗਏ ਹਾਂ ਡੇਰਾ ਬਾਬਾ ਵਡਭਾਗ ਸਿੰਘ ਜੀ ਦੇ ਡੇਰੇ 'ਤੇ। ਹੁਣ ਇੱਥੇ ਆਹ ਦੁਕਾਨਾਂ ਸਜੀਆਂ ਹੋਈਆਂ ਨੇ, ਚੈੱਕ ਕਰੋ ਜੀ। ਅਸੀਂ ਪਹੁੰਚੇ ਹਾਂ ਜੀ ਬੇਰੀ ਸਾਹਿਬ। ਬੇਰੀ ਸਾਹਿਬ ਨੇ ਐਂਟਰ ਕੀਤਾ। ਐਂਟਰ ਕਰਕੇ ਅਸੀਂ ਗੱਡੀ ਤੋਂ ਉਤਰੇ ਅਤੇ ਗੱਡੀ ਪਾਰਕਿੰਗ ਵਾਸਤੇ ਡਰਾਈਵਰ ਲੈ ਗਿਆ। ਆਹ ਲਿਖਿਆ ਹੋਇਆ ਜੀ ਡੇਰਾ ਬਾਬਾ ਵਡਭਾਗ ਸਿੰਘ ਜੀ ਬੇਰੀ ਸਾਹਿਬ ਜੀ ਦਾ ਇਤਿਹਾਸ, ਜੋ ਕਿ ਤੁਸੀਂ ਸਾਫ਼ ਸਾਫ਼ ਪੜ੍ਹ ਸਕਦੇ ਹੋ। ਬਾਬਾ ਜੀ ਨੇ ਇੱਥੇ ਤਪ ਸਥਾਨ ਹੈ, ਤਪ ਤਪ ਕੀਤਾ ਹੋਇਆ ਬਾਬਾ ਜੀ ਨੇ ਇੱਥੇ ਬੇਰੀ ਸਾਹਿਬ। ਲਓ ਜੀ, ਚੈੱਕ ਕਰੋ ਬੇਰੀ ਸਾਹਿਬ ਦੀ ਵੀ। ਬੇਰੀ ਸਾਹਿਬ ਉੱਥੇ ਵੀ ਬਹੁਤ ਰਸ਼ ਸੀਗਾ, ਪਰ ਇੰਨਾ ਵੀ ਰਸ਼ ਨਹੀਂ ਸੀ ਕਿ ਆਪਾਂ ਕੋਈ ਤੰਗ ਹੋ ਸਕੀਏ। ਰਸ਼ ਐਤਵਾਰ ਕਰਕੇ ਰਸ਼ ਤਾਂ ਹੁੰਦਾ ਹੀ ਹੈ ਜੀ। ਅਤੇ ਆਪਣੀ ਗੱਡੀ ਇੱਥੇ ਪਾਰਕ ਕੀਤੀ, ਡਰਾਈਵਰ ਨੇ ਪਾਰਕ ਕੀਤੀ ਅਤੇ ਅਸੀਂ ਫਿਰ ਹੁਣ ਬੇਰੀ ਸਾਹਿਬ ਮੱਥਾ ਟੇਕਣ ਵਾਸਤੇ ਤਿਆਰ ਹੋ ਰਹੇ ਸੀ। ਅੰਦਰ ਵੀ ਉੱਥੇ ਬੇਰੀ ਸਾਹਿਬ ਵੀ ਦੁਕਾਨਾਂ ਸਜੀਆਂ ਹੋਈਆਂ ਨੇ ਅਤੇ ਆਹ ਰਸਤਾ ਜਾ ਰਿਹਾ ਜੀ ਬੇਰੀ ਸਾਹਿਬ ਜਾਣ ਵਾਸਤੇ। ਥੋੜ੍ਹੀਆਂ ਜਿਹੀਆਂ ਪੌੜੀਆਂ ਚੜ੍ਹਨ ਚੜ੍ਹੀਆਂ।
ਤੇ ਅੰਦਰ ਬੇਰੀ ਸਾਹਿਬ ਦੇ ਦਰਸ਼ਨ ਕਰਾਂਗੇ, ਤੁਹਾਨੂੰ ਵੀ ਕਰਾਉਂਦੇ ਦਰਸ਼ਨ। ਹੁਣ ਤੁਸੀਂ ਚੈੱਕ ਕਰੋ, ਹੁਣ ਅਸੀਂ ਚੱਲੇ ਹਾਂ ਜੀ। ਆ ਮੇਰੇ ਫਾਦਰ ਸਾਹਿਬ ਥੋੜ੍ਹਾ ਬਜ਼ੁਰਗ ਹੋਣ ਕਰਕੇ ਹੌਲੀ ਹੌਲੀ ਚੜ੍ਹ ਰਹੇ ਨੇ ਪੌੜੀਆਂ। ਇਸ ਬੇਰੀ ਥੱਲੇ ਬਾਬਾ ਜੀ ਨੇ ਤਪ ਕੀਤਾ। ਇਹ ਬੇਰੀ ਸਾਹਿਬ ਜਿਹੜਾ ਇੱਥੇ ਇਹਦੇ ਥੱਲੇ ਬਾਬਾ ਜੀ ਨੇ ਤਪ ਕੀਤਾ, ਬਾਬਾ ਵਡਭਾਗ ਸਿੰਘ ਜੀ ਨੇ। ਮੰਨਿਆ ਜਾਂਦਾ ਕਿ ਕੋਈ ਵੀ ਓਪਰੀ ਚੀਜ਼ ਹੋਵੇ ਬੰਦੇ ਦੇ ਵਿੱਚ ਜਾਂ ਕੋਈ ਵੀ, ਹੁਣ ਆਪਾਂ ਕੀ ਕਹਿ ਸਕਦੇ ਹਾਂ, ਉਰਾ ਪਰਾ ਕੋਈ ਚੀਜ਼ਾਂ ਹੋ ਜਾਂਦੀਆਂ ਨੇ, ਉਹ ਇੱਥੇ ਆ ਕੇ ਬੰਦੇ ਠੀਕ ਹੋ ਜਾਂਦੇ ਨੇ। ਬੇਰੀ ਥੱਲੇ ਬੈਠਣ ਨਾਲ, ਚੌਂਕੀ ਭਰਨ ਨਾਲ ਉਹ ਬੜੀਆਂ ਬੁਰੀਆਂ ਬਲਾਵਾਂ ਨੇ ਦੂਰ ਹੋ ਜਾਂਦੀਆਂ ਨੇ। ਇਹ ਮੰਨਿਆ ਜਾਂਦਾ, ਇਸ ਸਥਾਨ ਦੇ ਬਾਰੇ ਕਿਹਾ ਜਾਂਦਾ ਕਿ ਕੋਈ ਵੀ ਬੁਰੀ ਬਲਾ ਹੋਵੇ ਇੱਥੇ ਆ ਕੇ ਦੂਰ ਹੋ ਜਾਂਦੀ ਹੈ। ਆਹ ਚੈੱਕ ਕਰੋ ਜੀ ਬੇਰੀ ਸਾਹਿਬ, ਇਹਦੇ ਥੱਲੇ ਸੰਗਤਾਂ ਹਾਜ਼ਰੀ ਭਰ ਰਹੀਆਂ ਨੇ। ਅਤੇ ਤੁਸੀਂ ਚੈੱਕ ਕਰ ਸਕਦੇ ਹੋ, ਜਿਨ੍ਹਾਂ ਦੇ ਵਿੱਚ ਬੁਰੀਆਂ ਬਲਾਵਾਂ ਹੁੰਦੀਆਂ ਨੇ ਉਹ ਇੱਥੇ ਆ ਕੇ ਖੇਡਣਾ ਵੀ ਸ਼ੁਰੂ ਕਰ ਦਿੰਦੇ ਨੇ ਕਈ ਲੋਕ। ਉਹਦੇ ਲਿਖਿਆ ਵੀ ਹੋਇਆ, ਡੋਲੀਆਂ ਖਿਡਾਉਣਾ ਸਖਤ ਮਨਾ ਹੈ। ਇੱਥੇ ਆ ਕੇ ਚੌਂਕੀ ਭਰਨ ਨਾਲ ਸੁੱਖ ਸ਼ਾਂਤੀ ਮਿਲਦੀ ਆ। ਉਹ ਦੇਖੋ ਜੀ, ਜਿਨ੍ਹਾਂ ਦੇ ਵਿੱਚ ਥੋੜ੍ਹੀ ਬਹੁਤੀ ਹੁੰਦੀ ਆ ਕੋਈ ਕਸਰ, ਉਹ ਇੱਥੇ ਆ ਕੇ ਖੇਡਣਾ ਸ਼ੁਰੂ ਕਰ ਦਿੰਦੇ ਨੇ ਬੇਰੀ ਸਾਹਿਬ ਦੇ ਥੱਲੇ। ਇੱਥੇ ਬਖਸ਼ਾ ਕਿ ਇੱਥੇ ਕੋਈ ਵੀ ਜਿਹੜੀ ਓਪਰੀ ਚੀਜ਼ ਆ ਨਹੀਂ ਟਿਕ ਸਕਦੀ। ਕੋਈ ਵੀ ਕਿਸੇ ਨੂੰ ਕਸਰ ਹੋਵੇ, ਉੱਥੇ ਪਤਾ ਲੱਗ ਹੀ ਜਾਂਦਾ ਵੀ ਉਹ ਬੰਦਾ ਆਉਣ ਤੋਂ ਇਨਕਾਰ ਕਰ ਦਿੰਦਾ ਵੀ ਮੈਂ ਨਹੀਂ ਜਾਣਾ ਉੱਥੇ। ਉਹ ਦੇਖੋ ਫੜ ਫੜ ਕੇ ਕਿਸ ਤਰ੍ਹਾਂ ਉਹਨੂੰ ਮੱਥਾ ਟਿਕਾਇਆ ਜਾ ਰਿਹਾ ਬੀਬੀ ਨੂੰ। ਬਹੁਤ ਜ਼ਿਆਦਾ ਇਹਦਾ ਰੌਲਾ ਪਾ ਰਹੀਆਂ ਸੀ ਉਹ, ਜਿਨ੍ਹਾਂ ਦੇ ਵਿੱਚ ਕੋਈ ਕਸਰ ਵਗੈਰਾ ਹੁੰਦੀ ਆ। ਉੱਥੋਂ ਅਸੀਂ ਮੱਥਾ ਟੇਕ ਕੇ ਫਿਰ ਇੱਧਰ ਆਏ, ਬਾਬਾ ਜੀ ਦਾ ਪ੍ਰਕਾਸ਼, ਉੱਥੇ ਅਸੀਂ ਮੱਥਾ ਟੇਕਿਆ ਅਤੇ ਚੌਂਕੀ ਭਰੀ। ਉਸ ਤੋਂ ਬਾਅਦ ਅਸੀਂ ਲੰਗਰ ਘਰ ਗਏ, ਲੰਗਰ ਪਾਣੀ ਛਕਣ। ਲੰਗਰ ਘਰ ਵੀ ਬਹੁਤ ਵੱਡਾ ਹੈ ਇਸ ਦਾ। ਅਤੇ ਅਸੀਂ ਆਪਣੇ ਭਾਂਡੇ ਵਗੈਰਾ ਲਏ ਅਤੇ ਬੈਠੇ ਲੰਗਰ ਪਾਣੀ ਛਕਣ। ਅਤੇ ਲੰਗਰ ਪਾਣੀ ਛਕ ਕੇ ਫਿਰ ਅਸੀਂ ਜਾਵਾਂਗੇ ਜੀ ਮੰਜੀ ਸਾਹਿਬ ਜੀ ਦੇ ਦਰਸ਼ਨ ਕਰਨ।
ਮੰਜੀ ਸਾਹਿਬ ਦੇ ਦਰਸ਼ਨ ਕਰਨ ਜਾਵਾਂਗੇ। ਇੱਥੋਂ ਹੁਣ ਲੰਗਰ ਪਾਣੀ ਛਕਿਆ, ਭਾਂਡੇ ਵਗੈਰਾ ਰੱਖੇ ਅਤੇ ਹੁਣ ਅਸੀਂ ਚੱਲੇ ਹਾਂ ਜੀ ਮੰਜੀ ਸਾਹਿਬ। ਆਹ ਜੀ ਮੰਜੀ ਸਾਹਿਬ ਜੀ ਦਾ Guruduara. ਇੱਥੇ ਵੀ ਬਾਬਾ ਜੀ ਨੇ ਤਪ ਕੀਤਾ। ਇਸ ਦਾ ਇਤਿਹਾਸ ਵੀ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵੱਡਾ Guruduara ਬਣਿਆ ਹੋਇਆ, ਸਰਾਂ ਬਣੀਆਂ ਹੋਈਆਂ ਨੇ। ਕਿਸੇ ਨੇ ਰਾਤ ਰਹਿਣਾ ਹੋਵੇ, ਰੂਮ ਵਗੈਰਾ ਮਿਲ ਜਾਂਦੇ ਨੇ। ਅਤੇ ਅਸੀਂ ਹੁਣ ਜਾ ਰਹੇ ਹਾਂ ਜੀ ਮੰਜੀ ਸਾਹਿਬ ਜੀ ਦੇ ਦਰਸ਼ਨ ਕਰਨ। Guruduara ਮੰਜੀ ਸਾਹਿਬ, ਤਪ ਸਥਾਨ ਬਾਬਾ ਵਡਭਾਗ ਸਿੰਘ ਜੀ। ਲਓ ਜੀ, ਹੁਣ ਅਸੀਂ ਐਂਟਰ ਹੋਣ ਲੱਗੇ ਹਾਂ ਜੀ ਤਪ ਸਥਾਨ ਬਾਬਾ ਵਡਭਾਗ ਸਿੰਘ ਜੀ, Guruduara ਮੰਜੀ ਸਾਹਿਬ। ਬਹੁਤ ਸੋਹਣਾ Guruduara ਬਣਿਆ ਹੋਇਆ ਜੀ। ਅਤੇ ਇੱਥੇ ਅਸੀਂ ਲਾਈਨ ਦੇ ਵਿੱਚ ਲੱਗ ਕੇ ਮੱਥਾ ਟੇਕਿਆ। ਸਾਹਮਣੇ ਲਿਖਿਆ ਹੋਇਆ ਤਪ ਸਥਾਨ ਬਾਬਾ ਵਡਭਾਗ ਸਿੰਘ ਜੀ। ਬਹੁਤ ਸੋਹਣਾ Guruduara ਜੀ। ਤੁਸੀਂ ਵੀ ਦਰਸ਼ਨ ਕਰਨ ਜਾਓ, ਮਨ ਨੂੰ ਸ਼ਾਂਤੀ ਮਿਲਦੀ ਹੈ ਜੀ। ਲਓ ਜੀ, ਦਰਸ਼ਨ ਕਰੋ ਜੀ ਤਪ ਸਥਾਨ ਬਾਬਾ ਵਡਭਾਗ ਸਿੰਘ ਜੀ, ਮੰਜੀ ਸਾਹਿਬ। ਲਓ ਜੀ, ਹੁਣ ਅਸੀਂ ਆਪਣੀ ਵਾਰੀ ਆਉਣ ਦਾ ਇੰਤਜ਼ਾਰ ਕਰਾਂਗੇ ਅਤੇ ਆਪਣੀ ਵਾਰੀ ਆਉਣ ਸਿਰ ਫਿਰ ਮੱਥਾ ਟੇਕਿਆ। ਸਾਡੀ ਪੂਰੀ ਫੈਮਿਲੀ ਨੇ ਮੱਥਾ ਟੇਕਿਆ। ਉਸ ਤੋਂ ਬਾਅਦ ਮੈਂ ਵੀ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਹਾਜ਼ਰੀ ਭਰੀ, ਥੋੜ੍ਹੀ ਦੇਰ ਬੈਠੇ ਅਸੀਂ। ਥੋੜ੍ਹੀ ਦੇਰ ਬੈਠ ਕੇ ਅਤੇ ਅਸੀਂ ਉੱਪਰ ਪੌੜੀਆਂ ਚੜ੍ਹ ਕੇ ਅਜਾਇਬ ਘਰ ਬਣਿਆ ਹੋਇਆ ਸੀ, ਉਸ ਦੇ ਦਰਸ਼ਨ ਕੀਤੇ। ਦਸਾਂ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਆਹ ਬਾਬਾ ਵਡਭਾਗ ਸਿੰਘ ਦੀ ਤਸਵੀਰ ਲੱਗੀ ਹੋਈ ਹੈ। ਅੱਛਾ, ਉਸ ਤੋਂ ਬਾਅਦ ਉੱਥੇ ਇੱਕ ਇੱਦਾਂ ਬਣਿਆ ਹੋਇਆ ਸੀ, ਜੰਗਲਾ ਜਿਹਾ ਬਣਿਆ ਹੋਇਆ ਸੀਗਾ ਅਤੇ ਉਹਦੇ ਅੰਦਰ ਨਾ ਗੁੰਮਟ ਜਿਹਾ ਬਣਿਆ ਹੋਇਆ ਸੀ ਕੋਈ। ਕਹਿੰਦੇ ਸੀ ਆਪਣੀ ਲਿਟਲ ਫਿੰਗਰ, ਚੀਚੀ ਆਪਣੀ ਲਗਾਓ ਅਤੇ ਮੰਨਿਆ ਜਾਂਦਾ ਕਿ ਉਸ ਦੇ ਨਾਲ ਆਪਣਾ ਘਰ, ਮਕਾਨ, ਆਪਣੀ ਕੋਠੀ ਬਣ ਜਾਂਦੀ ਆ। ਅਸੀਂ ਵੀ ਟਰਾਈ ਕੀਤਾ, ਉਹ ਲਿਟਲ ਫਿੰਗਰ ਲੱਗ ਨਹੀਂ ਰਹੀ ਸੀ ਚੰਗੀ ਤਰ੍ਹਾਂ। ਅਸੀਂ ਫਿਰ ਵੀ ਕੋਸ਼ਿਸ਼ ਕਰਕੇ ਆਪਣੀ ਲਿਟਲ ਫਿੰਗਰ ਲਗਾਈ ਸਾਡੀ ਪੂਰੀ ਫੈਮਿਲੀ ਨੇ।
ਉਹ ਬਣਿਆ ਹੀ ਇਸ ਤਰੀਕੇ ਦਾ ਹੋਇਆ ਸੀ ਕਿ ਉਹਦੇ ਅੰਦਰ ਜਾ ਹੀ ਨਹੀਂ ਰਹੀਆਂ ਸੀ, ਆਪਣੀ ਜਿਹੜੀ ਫਿੰਗਰ ਆ ਅੰਦਰ ਜਾ ਨਹੀਂ ਰਹੀ ਸੀ। ਇਸ ਤਰੀਕੇ ਨਾਲ ਜੰਗਲਾ ਜਿਹਾ ਬਣਾਇਆ ਹੋਇਆ ਸੀ ਉਹਨਾਂ ਨੇ। ਅੱਛਾ ਜੀ, ਉਸ ਤੋਂ ਬਾਅਦ ਅਸੀਂ ਮੱਥਾ ਟੇਕ ਕੇ ਬਾਹਰ ਆਏ, ਕੜਾਹ ਪ੍ਰਸ਼ਾਦ ਲੈ ਕੇ ਖਾਧਾ, ਬਾਹਰ ਆਏ, ਬਾਜ਼ਾਰ ਦੇ ਵਿੱਚ ਘੁੰਮੇ, ਚਾਹ ਪਾਣੀ ਪੀਤਾ ਅਤੇ ਉਸ ਤੋਂ ਬਾਅਦ ਅਸੀਂ ਗੱਡੀ 'ਚ ਬੈਠ ਕੇ ਘਰ ਦੇ ਲਈ ਰਵਾਨਾ ਹੋਏ। comment ਕਰਕੇ ਜ਼ਰੂਰ ਦੱਸਣਾ ਜੀ ਤੁਹਾਨੂੰ ਡੇਰਾ ਸਾਹਿਬ ਤੁਸੀਂ ਗਏ ਹੋ ਕਿ ਨਹੀਂ ਗਏ। ਜਿਹੜੇ ਜਿਹੜੇ ਗਏ ਆ, ਵਾਹਿਗੁਰੂ ਲਿਖ ਕੇ ਹਾਜ਼ਰੀ ਭਰੋ ਜੀ। ਅਤੇ ਉਸ ਤੋਂ ਬਾਅਦ ਅਸੀਂ ਗੱਡੀ 'ਚ ਬੈਠ ਕੇ ਚੱਲ ਪੜੇ, ਘਰ ਪਹੁੰਚੇ।